ਆ ਗਏ ਆ ਜੀ ਪੁਰਾਣੇ ਅੱਡੇ ਤੇ ਆਪਾਂ ਲੈਣ ਦੇ ਪਏ ਜੀ ਸਟੀਲ ਦੀ ਪਲੇਟਾਂ ਕੰਜਕਾਂ ਦੀ।
ਹਾਂ, ਕਿੰਨੀ ਹੈ ਜੀ? ਤਿੰਨ ਚ।
ਕੰਜਕਾਂ ਨੀ ਲੈਂਦੇ ਨੇ ਮੰਮੀ?
ਹਾਂਜੀ ਹਾਂਜੀ ਛੇ।
ਗਾਇਸ, ਕੰਜਕਾਂ ਦੀ ਸਟੀਲ ਦੀ ਪਲੇਟ ਵੇਖ ਸਕਦੇ ਜੋ ਕਿੰਨੀ ਵੱਡੀ ਦੁਕਾਨ ਹੈ ਜੀ।
ਦੋ ਸਾਨੂੰ ਵੱਡੀਆਂ ਦੇ ਦਿਓ, ਚਾਰ ਖਾਣੇ।
ਤੇ ਸਟੀਲ ਦੀਆਂ ਲੈ ਲਈਆਂ ਜੀ ਪਲੇਟਾਂ।
ਹਾਂ, ਇਹੋ ਇਹੋ ਚਾਰ ਖਾਨੇ ਆ। ਹਾਂ, ਮੈਂ ਦੋ ਖੜਨੇ ਘਰ, ਫੇਰ ਲੈ ਜਾਣੇ ਦੋ ਫੇਰ ਘਰ।
ਗਾਇਸ, ਇਹ ਵਾਲੀਆਂ ਲੈਣ ਲੱਗੇ ਆਪਾਂ ਆਪਣੇ।
ਤੇ ਦੀਵਾਲੀ ਦੇ
ਗਾਇਸ, ਇਹ ਪਲੇਟਾਂ ਤੋਲਣ ਦੇ ਆ ਪਏ।
ਵੀਰੇ।
ਗਾਇਸ, ਵੇਖ ਸਕਦੇ ਜੋ ਕਿੰਨਾ ਸੋਹਣਾ, ਉਹ ਵੀ ਹਿਰਨ ਹੁਰਨ ਕਿੰਨੇ ਸੋਹਣੇ ਆ। ਗਲਾਸ ਬਾਕੀ ਏਦਾਂ ਦੁਕਾਨ।
ਤੁਹਾਨੂੰ ਇਹਨਾਂ ਨੇ ਕੰਜਕਾਂ ਲਈ ਦੇਣੀਆਂ ਵਾ।
ਗਾਇਸ, ਆਹ ਪਸੰਦ ਕਰਦੇ ਆ। ਇਹ ਸਭ ਬਾਅਦ ਚ ਆਪਣੇ ਘਰ ਲਈ ਖੜਨਾ। ਵੇਖ ਸਕਦੇ ਜੋ ਕਿੰਨਾ ਸੋਹਣਾ ਆ ਵੀ। ਲਈ ਆਪਾਂ ਆਹ ਪਲੇਟ ਖਰੀਦ ਲਈ ਆ ਤੇ ਆਹ ਆਪਣੇ ਘਰ ਲਈ ਫੋਨ ਲੈਂਦੇ ਆ ਜੀ।
ਦੇ ਦੋ, ਦਸ ਵਾਲੇ ਦੇ ਦਿਓ ਜੇ ਸਸਤੇ ਹੈਗੇ, ਸਸਤੇ ਹਲਕੇ ਚ ਵਿਖਾ ਦਿਓ। ਹੈ ਉਹ ਦਸ ਹੈਗੇ, ਦਸ ਹੀ ਕਰ ਦੋ, ਸੌ ਦੇ ਕਰ ਕਿੰਨੇ?
ਗਾਇਸ, ਹੁਣ ਕੰਜਕਾਂ ਲਈ ਆਪਾਂ।
ਦਸ ਦੇ ਕਰ ਦੋ, ਸੌ ਦੇ ਕਰ ਦੋ ਭਾਵੇਂ। ਦਸ ਹੀ ਕਰ ਦੋ ਸਾਰੇ ਦੇ।
ਗਾਇਸ, ਵੇਖ ਸਕਦੇ ਜੋ ਏਦਾਂ ਦੁਕਾਨ ਹੈ, ਜ਼ਰੂਰ ਵਿਜ਼ਿਟ ਕਰਿਓ ਰਾਸਾਂਸੀ ਦੇ ਪੁਰਾਣੇ ਅੱਡੇ ਵਿੱਚ, ਠੀਕ ਹੈ ਨਾ ਗਾਇਸ? ਆਏ ਜੀ ਹੁਣ ਕੰਜਕਾਂ ਦੇ ਮਤਲਬ ਆਪਾਂ ਰਵਾ ਰੂਵਾ ਸਮਾਨ ਲੈਣ ਆਏ ਆ।
ਕਿਲੋ ਮੈਦਾ।
ਇਹ ਕੀ ਲਿਆ ਅੰਕਲ ਅਸੀਂ ਹੁਣ?
ਕਾਲੇ ਚਨੇ।
ਕੱਲ ਚਨੇ ਆ।
ਇੱਕ ਸਾਨੂੰ ਵਰਤ ਵਾਲਾ ਆਟਾ ਦੇ ਦਿਓ।
ਇਹ ਰਵਾ।
ਹੈਲੋ, ਇਹ ਅੰਕਲ ਹੁਣਾਂ ਨੇ ਰੱਖੇ ਆ ਜੀ ਆਪਣੇ ਕੰਮ ਤੇ ਛੋਟੇ ਛੋਟੇ ਬੱਚੇ।
ਵਰਤ ਵਾਲਾ ਆਟਾ ਕਿਹੜਾ ਜਿਹੜਾ
ਤੁਹਾਡਾ ਨਾਮ ਕੀ?
ਅੰਮ੍ਰਿਤ।
ਕਿਹੜੀ ਕਲਾਸ ਚ? ਅੱਠਵੀਂ ਚ। ਤੂੰ?
ਮੈਂ ਸਿਕਸ।
ਸਿਕਸਥ ਚ। ਕੀ ਨਾਮ ਤੇਰਾ?
ਮਨਪ੍ਰੀਤ।
ਮਨਪ੍ਰੀਤ।
ਇੱਕ ਵਰਤ ਵਾਲਾ ਆਟਾ ਦੇ ਦਿਓ।
ਗਾਇਸ, ਛੋਟੇ ਛੋਟੇ ਬੱਚੇ ਲੱਗੇ ਜੀ ਕੰਮ ਤੇ।
ਵਰਤ ਵਾਲਾ ਆਟਾ।
ਆਟਾ।
ਤੇ ਹੋਰ ਦੱਸੋ, ਤੁਸੀਂ ਪੜ੍ਹਦੇ ਵੀ ਹੈਗੇ ਜੇ ਕਿ ਨਹੀਂ ਪੜ੍ਹਦੇ ਵਾ?
ਆਟੇ
ਠੀਕ ਆ। ਅੰਕਲ ਕਹਿੰਦੇ ਕੋਈ ਮਿਲਦੇ ਨਹੀਂ ਆ, ਉਹ ਛੋਟੇ ਛੋਟੇ ਬੱਚੇ ਰੱਖ ਕੇ ਮਿਲੇ ਹਨ। ਤੇ ਕਿੱਥੋਂ ਦੇ ਤੁਸੀਂ?
ਅਸੀਂ ਇੱਥੋਂ ਦੇ।
ਰਾਸਾਂਸੀ ਦੇ ਆ।
ਹਾਂਜੀ।
ਗਾਇਸ, ਇਹ ਬੱਚੇ ਰਾਸਾਂਸੀ ਦੇ ਹੀ ਆ, ਠੀਕ ਆ।
ਵਧੀਆ ਆਟਾ ਹੈ, ਕੋਈ ਲਾਮਾ ਨਹੀਂ।
ਤੇ ਆ ਆ ਜੀ ਅੰਕਲ ਉਹਨਾਂ ਨੇ ਨਵੀਂ ਸ਼ਾਪ ਖੋਲੀ ਵਾ।
ਨਹੀਂ ਨਹੀਂ, ਕੋਈ ਲਾਮਾ ਨਹੀਂ।
ਉਹ ਖਾਕੀ ਜਿਹੜੀ ਪੈਕਟ ਹੈਗਾ
ਤੇ ਗਾਇਸ,
ਮੈਂ ਨਾ ਭੈਣ ਜੀ, ਕੋਈ ਲਾਮਾ ਨਹੀਂ ਗਾ।
ਨਾਮ ਹੀ ਦੱਸ ਦੋ ਦੁਕਾਨ ਦਾ ਕਹਿਣਾ।
ਮੇਰੇ ਦੁਕਾਨ ਤੇ ਲੈ, ਕੋਈ ਲਾਮਾ ਨਹੀਂ।
ਅੰਕਲ, ਆਪਣੀ ਦੁਕਾਨ ਦਾ ਨਾਮ ਦੱਸੋ।
ਵਨੀਤ ਕੌਰ।
ਪਨੀਤ ਕਹਿਣਾ।
ਵਨੀਤ ਕੌਰ। ਇਹ ਹੈ ਜੀ ਪੁਰਾਣੇ, ਹਾਂ, ਪੁਰਾਣੇ ਅੱਡੇ ਦੇ ਬਾਹਰ, ਮ- ਉਹ ਪੁਰਾਣੇ ਅੰਦਰ ਅੰਡ- ਅੱਡੇ ਦੇ ਵਿੱਚ ਦੁਕਾਨ ਹੈ ਜੀ,
ਆਓ ਸਾਹਮਣੇ।
ਅੰਦਰ ਵਾਲਾ
ਅੰਦਰ ਬਾਹਰ ਗਾਇਸ। ਤੇ ਇਹ ਹੁਣ ਤੇ ਕੀ ਦਿੰਦੇ ਆ ਸਾਨੂੰ ਇਹ?
ਮੈਦਾ।
ਮੈਦਾ। ਅੱਛਾ।
ਮੈਂ ਤਾਂ
ਗਾਇ ਹੁਣ ਕੀ ਦਿੱਤਾ ਆ ਗਈ ਆ?
ਮੈਦਾ ਦੇ।
ਰਿਫਾਈਂਡ।
ਹਾਂ, ਇੱਧਰ ਉੱਤੇ ਉੱਤੇ ਹਾਂ।
ਤੁਹਾਡੀ ਵੀਡੀਓ ਵੇਖੋਗੇ ਤੁਸੀਂ? ਪਰ ਤੁਹਾਡੇ ਫੋਨ ਨਾ ਵਦਾਏ, ਮੈਂ ਚੈਨਲ ਖੋਲ ਕੇ ਦਵਾਂ ਤੈਨੂੰ।
ਮੇਰੇ ਘਰ।
ਲੈ, ਅੱਠਵੀਂ ਅੱਠਵੀਂ ਵਾਲੇ ਬੱਚਿਆਂ ਨੇ ਫੋਨ ਰੱਖਿਆ। ਗਾਇਸ, ਮੈਨੂੰ ਹਜੇ ਤੱਕ ਨਹੀਂ ਦਵਾਏ ਮੇਰੇ ਘਰਦਿਆਂ ਨੇ।
ਆ ਨਹੀਂ, ਦੋ ਹੈ ਕੋਲ।
ਹਮ। ਆਇਆ ਜੀ ਘਿਓ ਸੀ, ਘਿਓ।
ਇਹ ਡੱਬੀ
ਤੇ ਗਾਇਸ, ਵੇਖ ਸਕਦੇ ਜੋ।
ਇਹ ਡੱਬੀ ਆ, ਇਹ ਤੇ ਸਾਬਣ ਦੇ ਪਾਊਚ ਆ।
ਗਾਇਸ, ਮੰਮੀ ਸਮਾਨ ਲੈਣ ਦੀ ਆ ਜੀ, ਸਮਾਨ ਦਿੰਦੇ ਛੋਟੇ ਛੋਟੇ ਬੱਚੇ।
ਇਹ ਛੋਟਾ ਸਾਬਣ ਹੈ ਨਾ। ਤੇ ਅੰਕਲ ਜੀ, ਡੱਬੀ ਵਾਲਾ ਸਾਬਣ ਹੈਗਾ?
ਤੇ ਆ ਬੜਾ ਕਿਊਟ ਇੱਧਰ
ਉਹਨਾਂ ਆ
ਗਾਇਸ, ਆ ਨਿਆਣਾ ਬੜਾ ਹੀ ਕਿਊਟ ਆ, ਕਿਊਟ ਕਿਊਟ।
ਆ ਦੋ ਹਾਫ ਰੋਜ਼ ਉਹ ਸਾਹਮਣੇ ਕੋਟੇ ਸਾਹਮਣੇ।
ਇਹ ਛੋਟਾ ਨਾ ਤਾਂ ਕਰਕੇ ਕਿਊਟ। ਇਹ ਅੰਕਲ ਆ, ਅੰਕਲ ਨੂੰ ਵੇਖੋ, ਸਾਡਾ ਅੰਕਲ।
ਕੱਲ ਬਹੁਤ ਬੜਾ।
ਅੰਕਲ ਵੇਖੋ ਕਿੰਨਾ ਮੋਟਾ ਅੰਕਲ। ਹਾਂ, ਵੀਰੇ ਹੁਣੀ ਆ, ਇਹਨਾਂ ਦੀ ਦੁਕਾਨ ਆ ਜੀ ਗਾਇਸ।
ਇਧਰ।
ਵੀਰੇ ਹੁਣੀ ਦੇਣ ਦੇ ਜੀ ਸਾਨੂੰ ਸਮਾਨ। ਗਾਇਸ, ਵੀਰੇ ਹੁਣੀ ਦੇਣ ਦੇ ਪਏ ਜੀ ਸਮਾਨ ਤੇ ਅੰਕਲ ਉਹਨਾਂ ਨੂੰ ਆਪਾਂ ਚੈਨਲ ਦੇਤਾ ਜੀ ਆਪਣਾ, ਵੇਖ ਸਕਦੇ ਜੋ ਗਾਇਸ। ਤੇ ਇਹ ਸਮਾਨ ਦੇਂਦੇ ਆ ਜੇ ਵੀਰੇ ਹੁਣੀ ਸਾਨੂੰ ਤੇ ਸਮਾਨ ਲੈ ਲਿਆ ਜੀ ਗਾਇਸ ਆਪਾਂ। ਇਹ ਪਰ ਲੱਗ ਗਿਆ ਨਾ ਕਿਹੜਾ Robin dot com.
ਆ ਕਿੰਨੇ ਸਾਬਣ? ਚਣੇ ਕਿੰਨੇ ਦੇ ਤੇ ਰਵਾ ਕਿੰਨੇ ਦਾ ਕਿਲੋ?
ਗਾਇਸ, ਵੇਖ ਸਕਦੇ
ਕਿਲੋ ਚਨੇ, ਕਿਲੋ ਰਵਾ।
ਤੇ ਸਮਾਨ ਲੈ ਲਿਆ ਵਾ ਆਪਾਂ ਹੁਣ।
ਚਲੋ ਬਾਹਰ
ਵੀਰੇ ਹੁਣੀ ਦੇਣ ਦੇ ਪਏ ਜੀ। ਇਹਨਾਂ ਦੁਕਾਨ ਹੈਗੀ ਵਨੀਤ ਬੇਕਰੀ।
ਯਾਰ ਮਠਿਆਈ ਕਰੀ।
ਗਾਇਸ, ਸਮਾਨ ਲੈ ਲਿਆ ਵਾ, ਰਵਾ ਰੁਵਾ ਸਾਰਾ ਕੁਝ ਲੈ ਲਿਆ ਵਾ। ਹੁਣ ਗਾਇਸ ਤੁਹਾਨੂੰ ਮਿਲਦੇ ਆ ਜੀ ਬਾਅਦ ਵਿੱਚ।
ਚਣੇ ਕਿਵੇਂ ਕਿਲੋ ਤੇ ਰਵਾ ਕਿਵੇਂ ਕਿਲੋ?
ਬਾਏ ਬਾਏ
ਚਨੇ ਕਿਹੜੇ ਕਾਲੇ?
ਕਾਲੇ।
ਲੱਭਿਆ ਦੇ।
ਤੇ ਰਵਾ?
ਅੰਕਲ, ਬਾਏ।
ਰਵਾ ਹੈਗਾ ਜੇ ਚਾਲੀਆਂ ਦਾ ਕਿਲੋ।
ਤੇ ਗਾਇਸ, ਹੁਣ ਆਪਾਂ ਸਮਾਨ ਲੈ ਲਿਆ, ਹੁਣ ਆਪਾਂ ਚੱਲੇ ਆ ਜੀ।
ਪੈਂਤੀਆਂ ਦਾ।
ਅੱਛਾ, ਠੀਕ ਹੈ। ਚਾਰ ਵੈਨ।
ਮੈਦਾ ਕਿੰਨਾ ਕਿਲੋ?
ਲੈਣ ਆ ਗਈ ਜੀ ਮਿੱਠਾ। ਗਾਇਸ, ਆਪਾਂ ਲੈ ਲਿਆ ਜੀ ਮਿੱਠਾ ਗੁਲਾਬ ਜਾਮੁਨ। ਅੱਛਾ, ਉਹਨਾਂ ਲੈ ਕੰਜਕ ਤੇ ਆ ਆਪਾਂ ਕੰਜਕਾਂ ਲਈ ਲੈ ਕੇ ਜਾਣਾ ਵਾ ਉਹ ਵਾਲਾ, ਤੇ ਇਹ ਆਪਣਾ ਵਾ।
ਇੱਕ ਸੌ ਚਾਲੀ ਸੱਤਰ ਕਿੰਨੇ ਦਹੀਂ ਕਿੰਨਾ ਵੀਰ ਜੀ? ਮੈਂ ਦਹੀਂ ਕਿੰਨਾ?
ਹਾਂ ਗਾਇਸ, ਅੰਕਲ ਉਹਨਾਂ ਦੀ ਦੁਕਾਨ, ਬਦਾਨਾ ਵੇਖੋ ਤਾਜ਼ਾ ਤਾਜ਼ਾ।
ਦੋ ਸੌ ਸੱਤਰ ਹੋ ਗਏ।
ਦੋ ਸੱਤਰ ਕਰ ਦੂੰਗਾ।
ਤੇ ਦਹੀਂ ਆ ਜੀ। ਬਸ ਬਹੁਤ ਸੋਹਣਾ ਸਮਾਨ, ਬਾਕੀ ਵਧੀਆ ਦੁਕਾਨ। ਆਪਾਂ ਆ ਲੈ ਲਏ ਸ਼ਾਰਪਨਰ ਆ ਆ ਜੀ, ਦਸ ਰੇਜ਼ਰਾਂ ਤੇ ਆ ਲਈਆਂ ਪੈਨਸਲਾਂ। ਇਹਦਾ ਵਲੌਗ ਨਹੀਂ ਮੈਂ ਦੁਕਾਨ ਤੇ ਬਣਾ ਸਕੀ ਤਾਂ ਇਸ ਕਰਕੇ। ਆ ਲਈਆਂ ਕਾਪੀ, ਯੂਨੀਕੌਰਨ ਵਾਲੀ ਵੀ ਲਈ ਮੈਂ ਗਈ ਸੀ ਕਾਪੀ। ਆ ਵੇਖੋ, ਯੂਨੀਕੌਰਨ ਵਾਲੀਆਂ ਵੀ ਲਈਆਂ ਵਾ ਕੁੜੀਆਂ ਲਈ ਮੈਂ, ਛੋਟੀ ਛੋਟੀ ਕੁੜੀਆਂ ਲਈ, ਬੱਚਿਆਂ ਲਈ। ਇਹ ਸਾਰਾ ਸਮਾਨ ਲੈ ਆਂਦਾ ਕੰਜਕਾਂ ਦਾ ਹੋ ਗਿਆ, ਤੁਹਾਨੂੰ ਅੱਧਾ ਬਾਕੀ ਵਿਖਾਤਾ ਸੀ। ਹੁਣ ਬੈਕ ਟੂ ਵਲੌਗ, ਮਿਲਦੇ ਹਾਂ ਜੀ ਤੁਹਾਨੂੰ ਬਾਅਦ ਵਿੱਚ।